ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੁਣ ਆਪਾਂ ਲਾਹੁਣ ਲੱਗੇ ਆਂ ਤਰਾਂ। ਆ ਦੇਖੋ ਤੁਸੀਂ, ਸੁੱਖ ਨਾਲ ਕਿੰਨੀਆਂ ਸੋਹਣੀਆਂ ਤਰਾਂ ਲੱਗੀਆਂ ਤੇ ਆਪਣੇ ਖਾਣ ਜੋਗੀਆਂ। ਦੇਖੋ, ਘਰ ਦਾ ਜਿਹੜਾ ਸਲਾਦ ਬਣ ਜਾਂਦਾ ਵਧੀਆ। ਤੇ ਆਹ ਦੇਖੋ ਤੋਰੀਆਂ, ਕੱਦੂ ਵੱਲ ਵੀ ਆਉਣੀ ਹੈ ਮੈਂ, ਇੱਕ ਮਿੰਟ ਰੁਕਿਓ, ਪਹਿਲਾਂ ਤੋਰੀਆਂ ਦਿਖਾ ਦਿਆਂ। ਇਹ ਲੱਗੀਆਂ ਹੋਈਆਂ ਤੋਰੀਆਂ, ਆਹ ਦੇਖੋ। ਤੇ ਇੱਧਰ ਦੇਖੋ ਜੀ, ਆਹ ਤੋਰੀ ਹੈ। ਆਹ ਦੇਖੋ, ਇਹ ਹੈਗੀਆਂ ਤੋਰੀਆਂ ਲੱਗੀਆਂ ਹੋਈਆਂ। ਤੇ ਆਹ ਕਿੰਨਾ ਸੋਹਣਾ ਨਿੱਕਾ ਜਿਹਾ ਕੱਦੂ ਹੈ, ਇੱਕ ਉਹ ਪਰਾਂ ਖੜਾ ਕੰਧ ਨਾਲ। ਆਹ ਦੇਖੋ ਤੁਸੀਂ, ਆਹ ਦੇਖੋ ਕਿੰਨਾ ਸੋਹਣਾ ਲੱਗਦਾ। ਤੇ ਆਹ ਕੱਦੂ ਅੱਜ ਆਪਾਂ ਤੋੜ ਲੈਣਾ ਹੁਣ। ਆਹ ਦੇਖੋ, ਆਹ ਦੇਖੋ ਜੀ, ਦੇਖੋ। ਤੇ ਹੁਣ ਆਪਾਂ ਚੱਲਦੇ ਆਂ ਦੂਜੇ ਕੱਦੂਆਂ ਵਾਲੀ ਸਾਈਡ ਤੇ। ਤੇ ਆਹ ਦੇਖੋ ਜੀ, ਇੱਕ ਆਹ ਅੱਲ ਹੈ, ਆਹ ਪੇਠਾ, ਆਹ ਦੇਖੋ, ਆਹ ਪੇਠਾ। ਪੇਠੇ ਬਹੁਤ ਸਾਰੇ ਲੱਗੇ ਆ, ਬੜੇ ਪੇਠੇ ਲੱਗੇ ਆ ਦੇਖੋ। ਤੇ ਆਹ ਵੱਡਾ ਹੋ ਰਿਹਾ ਪੇਠਾ, ਦੇਖੋ। ਇਹ ਧੁੱਪ ਬਹੁਤ ਜ਼ਿਆਦਾ ਹੁੰਦੀ ਹੈ ਤੇ ਗਰਮੀ ਬਹੁਤ ਮੰਨਦੇ ਆ, ਪਾਣੀ ਇਹਨਾਂ ਨੂੰ ਫਿਰ ਬਹੁਤ ਪਾਉਣਾ ਪੈਂਦਾ ਸਾਨੂੰ। ਤੁਹਾਨੂੰ ਮੈਂ ਦੱਸਿਆ ਹੀ ਸੀ ਕੱਲ੍ਹ ਵੀ ਪਾਣੀ ਦੀ ਜਿਹੜੀ ਮਿਕਦਾਰ ਆ ਉਹ ਕਿਵੇਂ ਅਸੀਂ ਕਿੰਨਾ ਕਿੰਨਾ ਪਾਉਣਾ। ਅਸੀਂ ਇਹ ਦੇਖਣਾ ਕਿ ਬੂਟਾ ਕਿੰਨਾ ਕੁ ਪਾਣੀ ਮੰਗਦਾ ਅਤੇ ਸਾਡੀ ਮਿੱਟੀ ਦੀ ਕਿਸਮ ਕਿਹੜੀ ਹੈ। ਉੱਥੇ ਆ ਦੇਖੋ ਲੱਗੇ ਹੋਏ ਦੇਸੀ ਟਿੰਡੋ, ਕੱਲ੍ਹ ਵੀ ਮੈਂ ਤੁਹਾਨੂੰ ਦਿਖਾਏ ਸੀਗੇ। ਆਹ ਦੇਖੋ, ਬੜੇ ਸੋਹਣੇ ਲੱਗਦੇ ਆ ਇਹ। ਤੇ ਇਹਦੇ ਵਿੱਚੋਂ ਘਾਹ ਅਸੀਂ ਜਾਣ ਬੁੱਝ ਕੇ ਨਹੀਂ ਕੱਢਿਆ, ਕਿਉਂਕਿ ਜਦੋਂ ਘਾਹ ਹੁੰਦਾ ਜਾਂ ਉਹ ਜਿਹੜੀ ਬੂਟੀ ਹੈ ਇੱਕ, ਇਹ ਸਾਗ 'ਚ ਵੀ ਪੈ ਜਾਂਦੀ ਹੈ ਅਤੇ ਇਹਨਾਂ ਨਾਲ ਥੋੜ੍ਹਾ ਜਿਹੜੀ ਮਿੱਟੀ ਹੈ ਨਾ ਉਹ ਠੰਡੀ ਰਹਿੰਦੀ ਹੈ, ਧਰਤੀ ਧੁੱਪ ਵਿੱਚ ਤਪਦੀ ਨਹੀਂ। ਆਹ ਅਸੀਂ ਪਰਸੋਂ ਚਾਰ ਕੁ ਦਿਨ ਹੋਏ ਆ ਇਹ ਲਾਏ ਸੀਗੇ ਖਰਬੂਜੇ, ਅਤੇ ਇਹਦੇ ਵਿੱਚ ਲਾਏ ਸੀਗੇ ਹਦਵਾਣਿਆਂ ਦੀਆਂ ਵੱਲਾਂ ਲਾਈਆਂ ਸੀ ਕੁਛ। ਆ ਦੇਖੋ ਤੁਸੀਂ, ਇਹ ਉੱਗ ਰਹੀਆਂ। ਇਸ ਕੰਟੇਨਰ ਦੇ ਵਿੱਚ ਵੀ ਹਦਵਾਣੇ ਲਾਏ ਆ, ਦੇਖੋ ਉੱਗੇ ਆਏ ਆ ਸਾਰੇ। ਇਹ ਵੀ ਇੱਕ ਐਕਸਪੈਰੀਮੈਂਟ ਹੀ ਹੈ ਕੰਟੇਨਰਸ ਦੇ ਵਿੱਚ, ਜਿਹੜੇ ਅਸੀਂ ਹਦਵਾਣੇ ਲਾ ਕੇ ਦੇਖਦੇ ਹਾਂ ਕਿ ਕਿੰਨੀ ਕੁ ਇਹਨਾਂ ਦੀ ਗਰੋਥ ਹੁੰਦੀ ਹੈ, ਕਿਉਂਕਿ ਕੰਟੇਨਰਸ ਦਾ ਇਹ ਫਾਇਦਾ ਅਸੀਂ ਇਹਨੂੰ ਛਾਵੇਂ ਵੀ ਕਰ ਸਕਦੇ ਹਾਂ ਆਪਣੀ ਮਰਜ਼ੀ ਨਾਲ ਅਤੇ ਧੁੱਪੇ ਵੀ ਰੱਖ ਸਕਦੇ ਹਾਂ। ਇੱਕ ਆਹ ਦੇਖੋ ਤਰ ਲੱਗੀ ਹੈ, ਇਹ ਥੋੜ੍ਹੀ ਜਿਹੀ ਛੋਟੀ ਹੈ, ਇਹ ਪਰਸੋਂ ਜਾਂ ਕੱਲ੍ਹ ਤੱਕ ਲਾਹ ਲਾਂਗੇ। ਕੌਹ ਲੱਗੀ ਬਹੁਤ ਵੱਡੀ ਤਰ ਸਾਹਮਣੇ, ਆਹ ਦਿਖਾਇਓ ਮਾੜਾ ਜਿਹਾ। ਆਹ ਦੇਖੋ ਕਿੰਨੀ ਸੋਹਣੀ ਤਰ ਹੈ, ਲਾਹ ਲਓ।
ਤੇ ਆਹ ਦੇਖੋ ਤੁਸੀਂ, ਇਹ ਵੀ ਲਾ ਲਓ, ਲਾਹੁਣ ਵਾਲਾ ਹੀ ਹੈ। ਦਿਖਾਇਓ ਖੀਰਾ। ਆਹ ਦੇਖੋ ਜੀ ਆਪਣੇ ਖੀਰੇ ਤੇ ਤਰ੍ਹਾਂ। ਇੱਕ ਤੁਹਾਨੂੰ ਮੈਂ ਹੋਰ ਦਿਖਾਉਣੀ ਹੈ। ਹਾਂ, ਇੱਧਰ ਤਾਂ ਕੋਈ ਨਹੀਂ ਹੈਗਾ ਹੋਰ।
ਲੱਗੀ।
ਹਾਂਜੀ, ਹਾਂ, ਇਹ ਮੈਂ ਦਿਖਾਤੀ, ਮੈਂ ਦਿਖਾਤੀ ਹੈ ਇਹ। ਤੇ ਆਹ ਆਪਣੇ ਆਹ ਦੇਖੋ, ਇੱਕ ਆਹ ਲੱਗੀ ਹੋਈ ਹੈ। ਆਹ ਦੇਖੋ ਤਰ, ਇਹ ਕੱਲ੍ਹ ਪਰਸੋਂ ਤੱਕ ਇਹਨਾਂ ਨੇ ਇਹਨੇ ਬਣ ਜਾਣਾ, ਲਾਹੁਣ ਵਾਸਤੇ ਤਿਆਰ ਹੋ ਜਾਣਾ। ਆਹ ਆਪਣੇ ਲੱਗੇ ਆ ਜੀ ਕਰੇਲੇ, ਆਹ ਦੇਖੋ। ਤੇ ਪਾਣੀ ਬਹੁਤ ਜ਼ਰੂਰੀ ਹੁੰਦਾ ਬੂਟਿਆਂ ਵਾਸਤੇ, ਪਰ ਇੱਕ ਖਾਸ ਮਾਤਰਾ ਦੇ ਵਿੱਚ, ਇੱਕ ਖਾਸ ਕੁਆਂਟਿਟੀ ਦੇ ਵਿੱਚ, ਕਿਉਂਕਿ ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਏ। ਪਾਣੀ ਬਿਨਾਂ ਕੁਛ ਸੰਭਵ ਨਹੀਂ ਹੈ ਧਰਤੀ 'ਤੇ। ਤੇ ਆਹ ਦੇਖੋ, ਇੱਕ ਅਸੀਂ ਆਹ ਲਾ ਲਿਆ ਸੀਗਾ ਵੰਗਾ, ਇੱਕ ਪਿਆ। ਉਹ ਸਾਹਮਣੇ ਕੀ ਹੈ?
ਖੱਖੜੀ।
ਖੱਖੜੀ ਹੈ। ਆਹ ਦੇਖੋ ਖੱਖੜੀ ਹੈ, ਇਹਨੇ ਵੱਡੀ ਹੋ ਜਾਣਾ।
ਉਹ ਪਰਲੇ ਪਾਸੇ।
ਤੇ ਆਹ ਚਿੱਬੜ ਵੀ ਲੱਗੇ ਆ ਬੜੇ। ਆਹ ਦੇਖੋ ਚਿੱਬੜ ਲੱਗਿਆ, ਪਾਸੇ ਕਰਿਓ, ਦਿਖਾਇਓ ਚਿੱਬੜ। ਆਹ ਦੇਖੋ ਚਿੱਬੜ ਇੱਧਰ ਲੱਗੀਆਂ ਹੋਈਆਂ। ਆਹ ਦੇਖੋ, ਆਹ ਖੱਖੜੀ ਲੱਗੀ ਹੈ, ਕੱਚੀਆਂ ਹਲੇ।
ਕੱਖੜੀ।
ਤੇ ਇੱਧਰ ਵੀ ਲੱਗੀਆਂ ਦੇਖੋ ਛੋਟੀਆਂ ਛੋਟੀਆਂ ਅੰਦਰ ਵਿੱਚ, ਉਹ ਦਿਸਦੀ ਨਹੀਂ ਮੈਨੂੰ।
ਉਹ ਲੱਗੀ ਉਹ।
ਅੱਛਾ, ਉਹ ਉਹ ਖੜੀ। ਹਾਂਜੀ, ਆਹ ਦੇਖੋ, ਇਹ ਮੈਨੂੰ ਵੰਗਾ ਲੱਗਦਾ।
ਵੰਗਾ ਵੰਗਾ ਵੰਗਾ।
ਇੱਕ ਇੱਥੇ ਹੈ।
ਚਿੱਬੜ ਹੈ।
ਆਹ ਚਿੱਬੜ ਦਿਖਾਇਓ। ਆਹ ਦੇਖੋ ਜੀ ਚਿੱਬੜ ਕਿੰਨੇ ਸੋਹਣੇ ਲੱਗੇ ਛੋਟੇ ਛੋਟੇ। ਦੇਖੋ ਇਹ ਚਿੱਬੜ ਲੱਗੇ ਹੋਏ ਆ।
ਕਾ ਵੰਗਾ।
ਆਹ ਫੇਰ ਵੰਗਾ ਲੱਗਿਆ ਹੋਇਆ। ਜਦੋਂ ਆਪਣੇ ਸਬਜ਼ੀ ਲਾਈ ਹੁੰਦੀ ਹੈ ਨਾ ਤੇ ਉਹਨੂੰ ਫਰੂਟ ਲੱਗਦਾ ਜਾਂ ਫਲ ਲੱਗਦਾ, ਖੁਸ਼ੀ ਬੜੀ ਹੁੰਦੀ ਹੈ। ਮਿਹਨਤ ਨੂੰ ਜਦੋਂ ਬੂਰ ਪੈਂਦਾ ਤਾਂ ਬੜੀ ਖੁਸ਼ੀ ਹੁੰਦੀ ਹੈ ਕਿ ਹਾਂ। ਭਿੰਡੀਆਂ ਅਸੀਂ ਅੱਜ ਹੀ ਲਾਹ ਲਈਆਂ ਤੇ ਕੁਛ ਉੱਧਰੋਂ ਦੂਸਰੀ ਕਿਆਰੀ ਚੋਂ ਲਾਹੀਆਂ ਸੀਗੀਆਂ। ਇਹ ਰੇਤਲੀ ਮਿੱਟੀ, ਪਾਣੀ ਇਹਨੂੰ ਕਾਫੀ ਚਾਹੀਦਾ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਲੌਕੀ। ਲਾ ਲਓ, ਅੱਗੇ ਹੋ ਕੇ ਲਾਓ, ਲਾਉਣੀ ਪੈਣੀ ਤੁਹਾਨੂੰ। ਚਲੋ ਜੀ, ਆਹ ਦਿਖਾਇਓ ਇੱਕ ਮਿੰਟ। ਆਹ ਦੇਖੋ ਕਿੰਨੀ ਸੋਹਣੀ ਇਹ ਲੌਕੀ ਹੈ। ਤੇ ਇੱਕ ਆਪਣਾ ਕੱਦੂ ਵੀ ਲੱਗਿਆ ਇੱਥੇ ਮੇਰੇ ਖਿਆਲ 'ਚ, ਉਹ ਲੱਗਿਆ। ਲਓ ਜੀ, ਕੱਦੂ ਤਾਂ ਵੱਡਾ ਹੀ ਹੋ ਗਿਆ ਥੋੜ੍ਹਾ ਜ਼ਿਆਦਾ।
ਪਰ ਹੈ ਲਵਾਈ। ਆਹ ਦੇਖੋ, ਵਾਓ। ਚਲੋ ਜੀ, ਨਾਲੇ ਤਾਂ ਆਪਣੇ ਗੁਆਂਢੀ ਖੁਸ਼ ਹੋ ਜਾਣਗੇ। ਹੁਣ ਆਪਾਂ ਗੁਆਂਢੀਆਂ ਨੂੰ ਵੀ ਦੇ ਦੇਣੀ ਸਬਜ਼ੀ ਵਿੱਚੋਂ। ਆਹ ਦੇਖੋ, ਆਹ ਲੱਗੀਆਂ ਹੋਈਆਂ ਅੱਲਾਂ। ਤੇ ਕੁਛ ਆਪਣੀਆਂ ਤੋਰੀਆਂ ਬਣ ਜਾਣਗੀਆਂ ਚਾਰਾਂ ਪੰਜਾਂ ਦਿਨਾਂ ਤਾਈਂ, ਤੇ ਆਪਣੀ ਸਬਜ਼ੀ ਬਣ ਜਾਣੀ ਹੈ ਜੀ ਪੂਰੀ। ਤੇ ਆਹ ਮੈਂ ਤੁਹਾਨੂੰ ਦਿਖਾਉਣੀ ਹੈ, ਇੱਕ ਹੋਰ ਚੀਜ਼ ਹੈ ਕਿ ਆਹ ਜਿਹੜੀ ਟਾਹਣੀ ਹੈ, ਇਹ ਮੇਲ, ਇਹਨੂੰ ਸਾਰੇ ਫਲਾਵਰਸ ਲੱਗਣੇ ਆ। ਇਹਨੂੰ ਹੁਣ ਆਪਾਂ ਦੇਖਾਂਗੇ ਵੀ ਇਹਨੂੰ ਜੇ ਇਹਦੇ 'ਤੇ ਫੀਮੇਲ ਫਲਾਵਰ ਕੋਈ ਆਉਂਦਾ ਤਾਂ ਇਹਨੂੰ ਆਪਾਂ ਰੱਖਾਂਗੇ, ਤੇ ਨਹੀਂ ਆਪਾਂ ਇਹਨੂੰ ਅੱਗੋਂ ਕੱਟ ਦਿਆਂਗੇ, ਕਿਉਂਕਿ ਇਹਦੇ ਕੱਟਣ ਨਾਲ ਜਿਹੜੀਆਂ ਸਾਈਡ 'ਤੇ ਬ੍ਰਾਂਚਿਸ ਆ ਨਾ, ਦੇਖੋ ਜਿਵੇਂ ਆਹ ਬ੍ਰਾਂਚ ਨਿਕਲਿਆ, ਦੇਖੋ ਇਹਨੂੰ ਹੁਣ ਫੀਮੇਲ ਫਲਾਵਰ ਲੱਗ ਰਿਹਾ, ਆਹ ਅੱਲ ਬਣ ਰਹੀ ਹੈ, ਇਹਨੂੰ ਵੀ ਅੱਲ ਬਣ ਰਹੀ ਹੈ, ਤਾਂ ਫਿਰ ਇਹਨਾਂ ਦੇ ਵਿੱਚ ਵਾਧਾ ਸ਼ੁਰੂ ਹੋ ਜਾਊਗਾ ਤੇ ਅੱਗੋਂ ਜਿਹੜਾ ਵਾਧਾ ਉਹ ਰੁਕ ਜੂਗਾ। ਇਸੇ ਤਰ੍ਹਾਂ ਜਿਹੜੀਆਂ ਸਾਈਡ 'ਤੇ ਟਾਹਣੀਆਂ ਹੁੰਦੀਆਂ, ਮੈਂ ਆਹ ਟਾਹਣੀ ਦੇਖੋ ਇੱਥੋਂ ਕੱਟੀ ਸੀ ਇੱਕ, ਆਹ ਦੇਖੋ ਇੱਥੋਂ, ਤੇ ਜਿਹੜੀ ਆਹ ਟਾਹਣੀ ਨਿਕਲੀ ਇਹਨੂੰ ਕੱਦੂ ਲੱਗ ਰਿਹਾ ਛੋਟੇ ਛੋਟੇ, ਆਹ ਦੇਖੋ ਦੋ ਕੱਦੂ ਲੱਗੇ ਹੋਏ ਆ। ਇਸੇ ਤਰ੍ਹਾਂ ਹੀ ਤੁਸੀਂ ਦੇਖੋਗੇ ਕਿ ਆਹ ਸਾਰੀ ਜਿਹੜੀ ਹੈਗੀ ਹੈ ਟਾਹਣੀ, ਇਹਨੂੰ ਲੌਕੀਆਂ ਲੱਗੀਆਂ ਹੋਈਆਂ, ਫੀਮੇਲ ਫਲਾਵਰਸ ਸਾਰੇ ਦੇਖੋ ਇਹਨੂੰ ਭਰੇ ਹੋਏ ਆ। ਤਾਂ ਇਹ ਥੋੜ੍ਹਾ ਜਿਹਾ ਧਿਆਨ ਰੱਖਣਾ ਆਪਾਂ ਵੀ ਕਿਹੜੀ ਟਾਹਣੀ ਦੇ ਉੱਤੇ, ਆਹ ਦੇਖੋ ਆਹ ਵੀ ਲੌਕੀ ਇਹ ਫੀਮੇਲ ਫਲਾਵਰਸ ਹੈ, ਇੱਥੇ ਖਿੜਿਆ ਤੇ ਲੌਕੀ ਬਣ ਜਾਣੀ ਹੈ। ਤੇ ਆਹ ਜਿਹੜਾ ਹੈਗੀ ਹੈ ਟਾਹਣੀ, ਆਹ ਦੇਖੋ ਇਹਦੇ 'ਤੇ ਵੀ ਅੱਲ ਲੱਗੀ ਹੋਈ ਹੈ। ਆਹ ਦੇਖੋ, ਆਹ ਹੁਣ ਜਿਵੇਂ ਕੱਦੂ ਲੱਗਿਆ ਹੋਇਆ। ਤਾਂ ਇਹ ਸਾਰੀਆਂ ਜਿਹੜੀਆਂ ਹੈਗੀਆਂ ਕਾਫੀ, ਕਿਉਂਕਿ ਦੋਨੋਂ ਤਰ੍ਹਾਂ ਦੇ ਫਲਾਵਰ ਸਾਨੂੰ ਜ਼ਰੂਰੀ ਹੁੰਦੇ ਆ। ਇਹ ਨਹੀਂ ਹੁੰਦਾ ਕਿ ਸਾਨੂੰ ਇਕੱਲੇ ਫੀਮੇਲ ਫਲਾਵਰ ਵਾਲੀ ਟਾਹਣੀ ਚਾਹੀਦੀ ਹੈ ਜਾਂ ਮੇਲ ਫਲਾਵਰ ਵਾਲੀ ਚਾਹੀਦੀ, ਨਹੀਂ, ਦੋਨੋਂ ਟਾਹਣੀਆਂ ਹੀ ਸਾਨੂੰ ਚਾਹੀਦੀਆਂ, ਕਿਉਂਕਿ ਜੇ ਦੋਨੋਂ ਟਾਹਣੀਆਂ ਹੋਣਗੀਆਂ ਤਾਂ ਜਿਹੜਾ ਫਰੂਟ ਆ ਉਹ ਵਧੂ ਫੁੱਲੂਗਾ ਅਤੇ ਉਹਦੇ 'ਚ ਬੀਜ ਬਣਨਗੇ। ਵੈਸੇ ਤਾਂ ਬੀਜਾਂ ਤੋਂ ਬਿਨਾਂ ਵੀ ਜਿਹੜੇ ਆ ਫਰੂਟ ਆਉਂਦੇ ਆ, ਅਤੇ ਪਰ ਚਲੋ ਜੇਕਰ ਜ਼ਿਆਦੇ, ਉਹ ਦੇਖੋ, ਆਹ ਦੇਖੋ ਇੱਕ ਕੱਦੂ ਬਣ ਰਿਹਾ ਸੀ ਪਰ ਉਹ ਥੋੜ੍ਹਾ ਜਿਹਾ ਖਰਾਬ ਹੋਣ ਲੱਗ ਗਿਆ, ਦੇਖੋ ਕੋਈ ਇੰਜਰੀ ਹੋ ਗਈ ਹੈ, ਜ਼ਖਮ ਹੋ ਗਿਆ। ਆਹ ਦੇਖੋ ਟਮਾਟਰ, ਅੱਜ ਸੁਬਾਹ ਵੀ ਚਾਰ ਟਮਾਟਰ ਸੁਬਾਹ ਲਾਏ ਆ। ਆਹ ਦੇਖੋ ਇਹਨੂੰ ਥੋੜ੍ਹਾ ਜਿਹਾ ਅਸੀਂ ਕੱਚਾ ਹੀ ਲਾਹ ਲਿਆ, ਕਿਉਂਕਿ ਫਿਰ ਸਬਜ਼ੀ ਦੇ ਵਿੱਚ ਤਾਂ ਪੈ ਹੀ ਜਾਂਦਾ ਇਹ। ਤੋੜ ਲਓ, ਹਾਂਜੀ, ਤੇ ਨਹੀਂ ਤਾਂ ਕਾਟੋ ਇਹਨੂੰ ਖਾ ਜਾਂਦੀਆਂ। ਕਾਫੀ ਸਾਰੇ ਟਮਾਟਰ ਲੱਗੇ ਹੋਏ ਆ, ਦੇਖੋ ਕਿੰਨੇ ਸਾਰੇ ਆ।
ਦੇਖੋ ਮਿਰਚਾਂ ਵੀ ਕਿਵੇਂ ਭਰੀਆਂ ਹੋਈਆਂ ਪੂਰੀਆਂ, ਤਿੰਨ ਚਾਰ ਕਿਸਮ ਦੀਆਂ ਮਿਰਚਾਂ ਅਤੇ ਆ ਤੋੜ ਲਈਆਂ ਹੁਣ ਬਹੁਤ ਸਾਰੀਆਂ। ਦੇਖੋ ਤੁਸੀਂ, ਦੇਖੋ ਕੁਛ ਨਹੀਂ ਇਹਨਾਂ ਨੂੰ ਪਾਇਆ, ਸਿਰਫ ਰੂੜੀ ਅਤੇ ਬਾਕੀ ਆਪਾਂ ਕਈ ਵਾਰੀ ਸਰ੍ਹੋਂ ਦੀ ਜਿਹੜੀ ਖਲ ਹੈ ਉਹਦਾ ਪਾਣੀ ਉਹ ਪਾ ਦਿੰਦੇ ਹਾਂ, ਹੋਰ ਇਹਨੂੰ ਕੁਛ ਨਹੀਂ ਪਾਇਆ। ਹਾਂ, ਦੇਖੋ ਤੁਸੀਂ, ਬਹੁਤ ਕੌੜੀ ਮਿਰਚ ਹੈ ਇਹ। ਇਸ ਕਿਆਰੀ 'ਚ ਸਾਰੀਆਂ ਹੀ ਮਿਰਚਾਂ ਕੌੜੀਆਂ। ਇਹ ਤਾਂ ਨੂੰ ਉੱਪਰ ਨੂੰ ਖੜੀ ਰਹਿੰਦੀ ਹੈ, ਦੇਖੋ ਬਾਕੀ ਸਾਰੀਆਂ ਥੱਲੇ ਨੂੰ ਲੱਗਦੀਆਂ ਅਤੇ ਇਹ ਤਾਂ ਨੂੰ ਰਹਿੰਦੀ ਹੈ। ਦੇਖੋ, ਔਰ ਲਾਲ ਹੋਈਆਂ ਹੋਈਆਂ। ਇਹ ਬੜੀਆਂ ਕੌੜੀਆਂ ਮਿਰਚਾਂ, ਤਿੱਖੀਆਂ। ਅਤੇ ਨਾਲ ਹੀ ਆਪਾਂ ਇੱਥੇ ਆ ਵੇਖੋ ਮੱਕੀ। ਅਤੇ ਹੁਣ ਫਿਰ ਦੇਖਦੇ ਆ ਵੀ ਮੱਕੀ ਜਿਹੜੀ ਆ ਉਹ ਸੋਹਣੀ ਲੱਗਦੀ ਆ ਕਿ ਮਿਰਚਾਂ ਸੋਹਣੀਆਂ ਲੱਗਦੀਆਂ। ਜਦੋਂ ਵੱਡੀ ਹੋਈ ਤਾਂ ਫਿਰ ਦੇਖਾਂਗੇ ਮੁਕਾਬਲਾ। ਕਹਿੰਦੇ ਆ ਵੀ ਜਦੋਂ ਮਿਰਚਾਂ ਦਾ ਖੇਤ ਅਤੇ ਮੱਕੀ ਦਾ ਖੇਤ ਦੋਨੋਂ ਹੋਣ ਨਾ ਨਾਲ ਨਾਲ, ਅਤੇ ਇਹ ਨਹੀਂ ਡਿਸਾਈਡ ਕਰ ਪਾਉਂਦੇ ਅਸੀਂ ਵੀ ਦੋਨਾਂ 'ਚੋਂ ਕਿਹੜਾ ਖੇਤ ਸੋਹਣਾ। ਅਤੇ ਹੁਣ ਆਪਾਂ ਵੇਖਾਂਗੇ ਫਿਰ ਆਪਣੇ ਘਰੇ ਜਦੋਂ ਇੱਥੇ ਵੱਡੀਆਂ ਹੋਣਗੀਆਂ ਮੱਕੀ ਅਤੇ ਮਿਰਚਾਂ ਤਾਂ ਹੈਗੀਆਂ ਹੀ ਆ, ਦੇਖਦੇ ਹਾਂ ਫਿਰ ਕਿਹੜਾ ਜ਼ਿਆਦਾ ਸੋਹਣਾ ਲੱਗਦਾ ਬੂਟਾ। ਅਤੇ ਬੈਂਗਣ ਵੀ ਸੁੱਖ ਨਾਲ ਆਹ ਦੇਖੋ, ਉਹ ਦੇਖੋ ਦੋ ਲੱਗੇ ਹੋਏ ਆ ਉਹਦੇ। ਹੁਣ ਇਹਨਾਂ ਨੂੰ ਤੋੜ ਕੇ ਆਪਾਂ ਬਣਾ ਲੈਣਾ ਇਹਨਾਂ ਦਾ ਭੜਥਾ। ਤਾਂ ਇਹ ਸੀਗੀ ਜੀ ਆਪਣੀ ਅੱਜ ਦੀ ਤੁਹਾਨੂੰ ਮੈਂ ਬਸ ਛੋਟੀ ਜਿਹੀ ਇੱਕ ਕਵਾਂਗੇ ਝਲਕ ਹੈ ਅੱਜ ਦੇ ਜਿਹੜਾ ਅਸੀਂ ਬਗੀਚੀ ਚੋਂ ਕੀ ਤੋੜਿਆ। ਅਤੇ ਦੇਖਦੇ ਤਾਂ ਇਹਨੂੰ ਹਰ ਰੋਜ਼ ਹੀ ਰਹੀਦਾ, ਸੋਹਣੀ ਲੱਗਦੀ ਹੈ। ਆਹ ਸ਼ਿਮਲਾ ਮਿਰਚ ਆਹ ਲਓ ਜੀ, ਆਹ ਆਪਾਂ ਆਪਣੀ ਸਬਜ਼ੀ ਹੈ ਅੱਜ ਘਰ ਦੀ। ਅਤੇ ਦੇਖੋ ਤੁਸੀਂ, ਆਪਣੇ ਵਾਸਤੇ ਵਾਧੂ ਹੈ, ਆਪਾਂ ਗੁਆਂਢੀਆਂ ਨੂੰ ਵੀ ਦੇ ਦੇਣੀ ਹੈ, ਗੁਆਂਢੀ ਵੀ ਖੁਸ਼ ਅਤੇ ਆਪਾਂ ਤਾਂ ਖੁਸ਼ ਹੈਗੇ ਹੀ ਹੈ। ਚਲੋ ਪਰਮਾਤਮਾ ਸਭ ਨੂੰ ਦੇਵੇ, ਆਪਾਂ ਤਾਂ ਇਹ ਕਹਿੰਦੇ ਹਾਂ। Thanks for watching.